ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਨੂੰ ਦਾਸ ਇਕਬਾਲ ਸਿੰਘ ਤੁੰਗ, ਸਾਬਕਾ ਨਿੱਜੀ ਸਕੱਤਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਵੱਲੋਂ ਹੱਥ ਜੋੜ ਕੇ ਬੇਨਤੀ ਹੈ। ਗੁਰਮੁਖ ਪਿਆਰਿਓ, 11 ਨਵੰਬਰ ਨੂੰ ਤਰਨਤਾਰਨ ਜ਼ਿਮਨੀ ਚੋਣ ਦੀ ਇਲੈਕਸ਼ਨ ਵਿੱਚ ਵੋਟਾਂ ਪੈਣੀਆਂ ਹਨ ਔਰ ਅਸੀਂ ਵੀ ਵੱਖ-ਵੱਖ ਪਿੰਡਾਂ ਵਿੱਚ, ਸ਼ਹਿਰ ਵਿੱਚ, ਇਲਾਕਿਆਂ ਵਿੱਚ ਜਾ ਕੇ ਆਏ ਹਾਂ ਔਰ ਅੱਜ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਭਾਈ ਸੰਦੀਪ ਸਿੰਘ ਦੇ ਵੱਡੇ ਭਾਈ ਮਨਦੀਪ ਸਿੰਘ ਨੂੰ ਸਾਰੇ ਖਾਲਸਾ ਪੰਥ ਨੇ ਇਕੱਤਰ ਹੋ ਕੇ ਸਾਂਝਾ ਪੰਥਕ ਉਮੀਦਵਾਰ ਬਣਾਇਆ ਹੈ। ਇਸ ਲਈ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਭਾਈ ਸੰਦੀਪ ਸਿੰਘ ਨੇ ਹਾਲਾਤਾਂ ਤੋਂ ਮਜਬੂਰ ਹੋ ਕੇ ਇੱਕ ਉਸ ਦੁਸ਼ਟ ਨੂੰ ਸੋਧਾ ਲਾਇਆ ਹੈ ਜਿਸ ਦਾ ਨਾਮ ਸੁਧੀਰ ਸੂਰੀ ਸੀ, ਜੋ ਇਹ ਲਫ਼ਜ਼ ਗਲਤ ਬਿਆਨੀ ਕਰਦਾ ਹੁੰਦਾ ਸੀ ਕਿ ਮੈਂ ਸਿੱਖਾਂ ਦੀ ਨਸਲ ਬਦਲ ਦੇਣੀ ਹੈ। ਉਸ ਦਾ ਸੋਧਾ ਲਾਇਆ ਅਤੇ ਜੇਲ੍ਹ ਵਿੱਚ ਜਾਣਾ ਪੈ ਗਿਆ। ਜੇਲ੍ਹ ਵਿੱਚ ਜਾ ਕੇ ਵੀ ਉੱਥੇ ਇੱਕ ਪਿਛਲੇ ਸਮੇਂ ਦੇ ਵਿੱਚ ਜਿਸ ਦੁਸ਼ਟ ਨੇ ਸਾਡੇ ਤਰਨਤਾਰਨ ਇਸ ਹਲਕੇ ਦੇ ਹੀ ਨਹੀਂ, ਸਾਰੇ ਪੰਜਾਬ ਦੇ ਨੌਜਵਾਨ ਬੇਕਸੂਰ ਸਿੱਖ ਬੱਚਿਆਂ ਦੇ ਔਰ ਘੱਟੋ ਘੱਟ 22 ਤੋਂ ਵੱਧ 40 ਹਿੰਦੂ ਪਰਿਵਾਰ ਦੇ ਬੱਚਿਆਂ ਦੇ ਵੀ ਬਿਲਕੁਲ ਨਜਾਇਜ਼ ਕਤਲ ਕੀਤੇ ਹਨ ਅਤੇ ਕੋਹ ਕੋਹ ਕੇ ਮਾਰਿਆ ਹੈ। ਉਸਨੇ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਜੇਲ੍ਹ ਵਿੱਚ ਵੰਗਾਰਿਆ ਅਤੇ ਕਲਗੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਨਾਲ ਉਸ ਦੇ ਹੱਥ ਵਿੱਚ ਸੋਧਾ ਲਾਉਣ ਵਾਲਾ ਸਲੋਤਰ ਆ ਗਿਆ ਅਤੇ ਉਸਨੇ ਤਿੰਨਾਂ ਦੋਸ਼ੀ ਜੋ ਜੇਲ੍ਹ ਵਿੱਚ ਸਜ਼ਾ ਭੁਗਤ ਰਹੇ ਸਨ, ਉਹਨਾਂ ਨੂੰ ਸੋਧਾ ਲਾਇਆ ਅਤੇ ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਸ ਦੁਸ਼ਟ ਨੂੰ ਨਰਕਾਂ ਵਿੱਚ ਪਹੁੰਚਾਇਆ। ਹੁਣ ਸਾਡਾ ਫਰਜ਼ ਬਣਦਾ ਕਿ ਸੰਦੀਪ ਸਿੰਘ ਸੰਨੀ ਨੇ ਬਹੁਤ ਵੱਡੀ ਪੰਥਕ ਸੇਵਾ ਕੀਤੀ ਹੈ ਅਤੇ ਉਸ ਦੇ ਵੱਡੇ ਭਾਈ ਮਨਦੀਪ ਸਿੰਘ ਨੂੰ ਸਾਰੇ ਖਾਲਸਾ ਪੰਥ ਨੇ ਪੰਥਕ ਉਮੀਦਵਾਰ ਬਣਾਇਆ ਹੈ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ।
ਆਪਾਂ ਸਾਰਿਆਂ ਨੇ 11 ਤਰੀਕ ਨੂੰ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਵੀ ਟਾਈਮ ਸਾਨੂੰ ਮਿਲਿਆ, ਉਸ ਟਾਈਮ ਵਿੱਚ ਵੱਧ ਤੋਂ ਵੱਧ ਆਪਾਂ ਬਾਲਟੀ ਚੋਣ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਹੈ, ਜੋ ਮਸ਼ੀਨ ਦੇ ਉੱਤੇ ਵੋਟਾਂ ਪੈਣੀਆਂ ਤੇ ਮਸ਼ੀਨ ਦੇ ਉੱਤੇ ਬਾਲਟੀ ਚੋਣ ਨਿਸ਼ਾਨ ਦਾ ਜੋ ਨੰਬਰ ਹੈ ਉਹ 14 ਹੈ। ਆਪਾਂ ਕੇਵਲ ਇੱਕ ਹੀ ਚੀਜ਼ ਦੇਖਣੀ ਹੈ ਕਿ ਚੋਣ ਨਿਸ਼ਾਨ ਬਾਲਟੀ ਹੈ, ਕਿਉਂਕਿ ਦੁਸ਼ਟ ਲੋਕਾਂ ਨੇ ਇੱਕ ਹੋਰ ਮਨਦੀਪ ਸਿੰਘ ਨੂੰ ਨਾਂ ਦਾ ਭੁਲੇਖਾ ਪਾਉਣ ਵਾਸਤੇ ਖਿਲਾਰਿਆ ਹੈ, ਉਸ ਨੂੰ ਇਗਨੋਰ ਕਰਨਾ ਹੈ। ਸੋ ਤੁਹਾਡੀ ਡਿਊਟੀ ਬਣਦੀ ਹੈ। ਭਾਈ ਸੰਦੀਪ ਸਿੰਘ ਸੰਨੀ ਨੇ ਸ਼ੇਰਾਂ ਵਾਲਾ, ਬਹਾਦਰਾਂ ਵਾਲਾ ਜੋ ਆਪਣਾ ਫਰਜ਼ ਨਿਭਾਇਆ ਹੈ, ਤੁਸੀਂ ਵੀ ਆਪਣਾ ਕੌਮੀ ਫਰਜ਼ ਨਿਭਾਉਂਦੇ ਹੋਏ, ਕੌਮੀ ਸੇਵਾ ਸਮਝਦੇ ਹੋਏ 11 ਨਵੰਬਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿਸ ਦਾ ਰਿਜ਼ਲਟ 14 ਤਰੀਕ ਨੂੰ ਜਿੱਤ ਦੀ ਨਿਸ਼ਾਨੀ ਵਿੱਚ ਸਾਰੇ ਖਾਲਸਾ ਪੰਥ ਦੇ ਸਾਹਮਣੇ ਆਵੇ। ਸੋ ਸਾਰੇ ਤਰਨਤਾਰਨ ਹਲਕਾ ਜਿਮਨੀ ਇਲੈਕਸ਼ਨ ਦੇ ਵਿੱਚ ਜਿਹੜੇ ਜਿੱਥੇ ਜਿੱਥੇ ਵੀ ਤੁਸੀਂ ਭਾਈ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਅਪੀਲ ਕਰੋ, ਬੇਨਤੀ ਕਰੋ ਕਿ ਭਾਈ ਮਨਦੀਪ ਸਿੰਘ ਸੰਨੀ ਦੇ ਭਾਈ ਨੂੰ, ਵੱਡੇ ਭਾਈ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਵੋਟਾਂ ਪਾਓ ਤੇ ਕਾਮਯਾਬ ਕਰੋ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਉਪਦੇਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।